ਹਾਂਜੀ ਦੋਸਤੋ, ਮਹਿਫਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਪੰਜਾਬੀ ਦੇ ਬਹੁਤ ਹੀ ਮਸ਼ਹੂਰ ਨਾਵਲਕਾਰ ਨਾਨਕ ਸਿੰਘ ਦੁਆਰਾ ਲਿਖਿਆ ਬਹੁਤ ਹੀ ਪ੍ਰਸਿੱਧ ਨਾਵਲ ਪਵਿੱਤਰ ਪਾਪੀ ਆਪਾਂ ਤੁਹਾਡੇ ਨਾਲ ਲੈ ਕੇ ਹਾਜ਼ਰ ਹੁੰਦੇ ਹਾਂ, ਜਿਸ ਦੀਆਂ ਤੇਰਾਂ ਕਿਸ਼ਤਾਂ ਆਪਾਂ ਆਪਣੇ ਚੈਨਲ ਤੇ ਅਪਲੋਡ ਕਰ ਚੁੱਕੇ ਹਾਂ, ਜਿਨ੍ਹਾਂ ਨੂੰ ਤੁਸੀਂ ਉੱਥੇ ਜਾ ਕੇ ਸੁਣ ਸਕਦੇ ਹੋ। ਪਿਛਲੇ ਭਾਗ ਦੇ ਵਿੱਚ ਆਪਾਂ ਸੁਣਿਆ ਸੀ ਕਿ ਵੀਨਾ ਕੇਦਾਰ ਨੂੰ ਸ਼ਿਕੰਜਵੀ ਦੇਣ ਲਈ ਜਾਂਦੀ ਹੈ ਅਤੇ ਉਹਨਾਂ ਦੀ ਆਪਸ ਵਿੱਚ ਕਾਫੀ ਲੰਬੀ ਵਾਰਤਾਲਾਪ ਹੁੰਦੀ ਹੈ। ਵੀਨਾ ਕੇਦਾਰ ਦੇ ਪਿਆਰ ਰੰਗ ਵਿੱਚ ਵਟਣਾ ਸ਼ੁਰੂ ਕਰਦੀ ਹੈ, ਪਰ ਕੇਦਾਰ ਮੁੜ ਵੀਰ ਰੂਪ ਵਿੱਚ ਵਾਪਸ ਆ ਜਾਂਦਾ ਹੈ ਅਤੇ ਵੀਨਾ ਨੂੰ ਆਪਣੇ ਆਪ ਨੂੰ ਭਰਾ ਕਹਿਣ ਲਈ ਕਹਿੰਦਾ ਹੈ ਅਤੇ ਵੀਨਾ ਨੂੰ ਉਸ ਦਾ ਸੁਹਾਗ ਸਲਾਮਤ ਰਹਿਣ ਦਾ ਵਰ ਦੇ ਕੇ ਬੂਹਾ ਬੰਦ ਕਰ ਲੈਂਦਾ ਹੈ। ਵੀਨਾ ਆਪਣੇ ਘਰ ਜਾਣ ਤੋਂ ਪਹਿਲਾਂ ਬਾਹਰਲੇ ਨਲਕੇ ਤੋਂ ਅੱਖਾਂ ਧੋ ਰਹੀ ਹੈ ਤੇ ਇਸ ਦੇ ਨਾਲ ਹੀ ਸ਼ੁਰੂ ਹੁੰਦਾ ਹੈ ਭਾਗ ਚੌਦਵਾਂ। ਵੀਨਾ ਦੇ ਮਨ ਦੀਆਂ ਬੇਸੁਰੀਆਂ ਤਾਰਾਂ ਇੱਕ ਵਾਰੀ ਫੇਰ ਸੁਰ ਹੋ ਕੇ ਸੰਗੀਤਕ ਗੁੰਜ਼ਾਰ ਵਿੱਚ ਥਰਕਣ ਲੱਗੀਆਂ। ਉਸ ਕੁਲਛਣੀ ਰਾਤੇ ਜਿਹੜਾ ਭੌਜਲ ਉਸ ਦੀ ਜ਼ਿੰਦਗੀ ਵਿੱਚ ਆਇਆ ਸੀ, ਜਿਸ ਦੇ ਅਸਰ ਨਾਲ ਵੀਨਾ ਮਰਨ ਮਰਾਂਦੇ ਹੋ ਗਈ ਸੀ, ਉਹ ਭੌਜਲ ਲੰਘ ਗਿਆ। ਹੌਲੀ-ਹੌਲੀ ਉਸ ਦਾ ਦੁਖਾਂਤ ਅਸਰ ਵੀ ਮਿਟ ਗਿਆ। ਵੀਨਾ ਫੇਰ ਉਸੇ ਤਰ੍ਹਾਂ ਹੱਸਦੀ ਗੁਟਕਦੀ ਤੇ ਕੁੜੀਆਂ ਚਿੜੀਆਂ ਨਾਲ ਉੱਡਦੀ ਵਿਖਾਈ ਦੇਣ ਲੱਗੀ, ਪਰ ਅਜੇ ਵੀ ਇੱਕ ਚਿੰਤਾ ਬਰਾਬਰ ਪਰਛਾਵੇਂ ਵਾਂਗ ਉਸ ਉੱਤੇ ਛਾਈ ਰਹਿੰਦੀ ਸੀ। ਵੀਨਾ ਦੇ ਵਿਆਹ ਦੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਸਨ। ਗਿਣਤੀ ਦੇ ਦਿਨ ਬਾਕੀ ਸਨ। ਜਿਉਂ-ਜਿਉਂ ਵਿਆਹ ਦਾ ਦਿਨ ਨੇੜੇ ਆਈ ਜਾਂਦਾ, ਵੀਨਾ ਦੇ ਅੰਦਰ ਇੱਕ ਪਾਸੇ ਨਵ ਜੀਵਨ ਦੀਆਂ ਸੁਨਹਿਰੀ ਖਾਬਾਂ ਨਦੀ ਦੇ ਹੜ੍ਹ ਵਾਂਗ ਠਾਠਾਂ ਮਾਰ ਰਹੀਆਂ ਸਨ ਤੇ ਦੂਜੇ ਪਾਸੇ ਉਸ ਦਾ ਦਿਲ ਕੇਦਾਰ ਦੀ ਚਿੰਤਾ ਵਿੱਚ ਡੁੱਬਦਾ ਜਾਂਦਾ ਸੀ, ਕਿਉਂਕਿ ਕੇਦਾਰ ਦਾ ਸਰੀਰ ਦਿਨੋਂ ਦਿਨ ਨਿੱਘਰਦਾ ਜਾ ਰਿਹਾ ਸੀ। ਸਭ ਤੋਂ ਦੁਖਦਾਈ ਗੱਲ ਇਹ ਕਿ ਕੇਦਾਰ ਹੁਣ ਉਸ ਦੇ ਸਾਹਮਣੇ ਬਹੁਤ ਘੱਟ ਹੁੰਦਾ ਸੀ। ਜਿੱਥੇ ਹੀ ਉਹ ਵੀਨਾ ਨੂੰ ਵੇਖ ਲੈਂਦਾ, ਕਿਸੇ ਨਾ ਕਿਸੇ ਬਹਾਨੇ ਤਿਲਕਣ ਦੀ ਕਰਦਾ। ਵੀਨਾ ਹੁਣ ਵੀ ਉਸ ਦੇ ਕਮਰੇ ਵਿੱਚ ਜਾਂਦੀ ਸੀ, ਸਗੋਂ ਪਹਿਲਾਂ ਨਾਲੋਂ ਵੀ ਬਹੁਤ ਵਾਰੀ, ਇਸ ਲਈ ਕਿ ਸਹੁਰੇ ਜਾਣ ਤੋਂ ਪਹਿਲਾਂ ਕੇਦਾਰ ਦੇ ਪਿਆਰ ਤਿਹਾਏ ਦਿਲ ਨੂੰ ਉਹ ਕੰਡਿਆਂ ਤੀਕ ਭਰ ਦੇਵੇ, ਪਰ ਅਕਸਰ ਉਸ ਨੂੰ ਨਿਰਾਸ਼ ਹੀ ਮੁੜਨਾ ਪੈਂਦਾ, ਦਿਲ ਦੀਆਂ ਹਸਰਤਾਂ ਨੂੰ ਦਿਲ ਵਿੱਚ ਨੱਪ ਕੇ। ਕੰਮ ਤੋਂ ਛੁੱਟ ਜਿੰਨਾ ਸਮਾਂ ਕੇਦਾਰ ਪਾਸ ਬਚਦਾ, ਇਹ ਲਗਭਗ ਸਾਰਾ ਹੀ ਉਹ ਮੰਜੇ ਤੇ ਗੁਜ਼ਾਰਦਾ ਸੀ। ਕਿਸੇ ਨਾਲ ਵੀ ਬਹੁਤਾ ਨਹੀਂ ਸੀ ਬੋਲਦਾ। ਜਿਉਂ ਹੀ ਵੀਨਾ ਉਸ ਦੇ ਸਾਹਮਣੇ ਆਉਂਦੀ, ਕੇਦਾਰ ਜਿਵੇਂ ਲੁਕਣ ਦੀ ਥਾਂ ਲੱਭਣ ਲੱਗ ਪੈਂਦਾ। ਇਸ ਉੱਤੇ ਮੁਸੀਬਤ ਇਹ ਕਿ ਜਿਉਂ-ਜਿਉਂ ਉਹ ਪਿੱਛੇ ਹਟਣ ਦੀ ਕੋਸ਼ਿਸ਼ ਕਰਦਾ, ਵੀਨਾ ਅੱਗੇ ਹੀ ਅੱਗੇ ਵੱਧਦੀ ਚਲੀ ਆ ਰਹੀ ਸੀ। ਕੇਦਾਰ ਨੂੰ ਇਸ ਮੁਸੀਬਤ ਤੋਂ ਛੁਟਕਾਰੇ ਦਾ ਕੋਈ ਰਾਹ ਨਹੀਂ ਸੀ ਨਜ਼ਰ ਆਉਂਦਾ। ਉਸ ਨੂੰ ਚੇਤਾ ਆਇਆ ਕਿ ਵੀਨਾ ਸਿਗਰਟ ਤਮਾਕੂ ਤੋਂ ਨਫ਼ਰਤ ਕਰਦੀ ਹੈ। ਇੱਕ ਦਿਨ ਗੱਲਾਂ ਕਰਦਿਆਂ ਵੀਨਾ ਨੇ ਉਸ ਨੂੰ ਦੱਸਿਆ ਸੀ ਕਿ ਜਦ ਕਦੇ ਉਸ ਦੇ ਪਾਪਾ ਜੀ ਉਸ ਨੂੰ ਸਿਨੇਮੇ ਜਾਣ ਲਈ ਕਹਿੰਦੇ ਸਨ, ਤਾਂ ਉਹ ਇਸ ਕਰਕੇ ਜਾਣ ਤੋਂ ਇਨਕਾਰ ਕਰ ਦਿੰਦੀ ਸੀ ਕਿ ਉੱਥੇ ਸਿਗਰਟਾਂ ਦਾ ਧੂੰਆਂ ਹੁੰਦਾ ਹੈ, ਜਿਸ ਨਾਲ ਉਸ ਦੇ ਸਿਰ ਪੀੜ ਚੜ੍ਹ ਜਾਂਦੀ ਤੇ ਦਿਲ ਮਿਚਲਾਣ ਲੱਗ ਪੈਂਦਾ ਹੈ। ਕੇਦਾਰ ਨੇ ਸਿਗਰਟ ਪੀਣੇ ਸ਼ੁਰੂ ਕਰ ਦਿੱਤੇ। ਖਾਸ ਕਰਕੇ ਜਦੋਂ ਵੀਨਾ ਉਸ ਦੇ ਕਮਰੇ ਵਿੱਚ ਆਉਂਦੀ, ਉਹ ਜ਼ਰੂਰ ਸਿਗਰਟ ਧੁਖਾ ਬਹਿੰਦਾ, ਜਿਸ ਤੋਂ ਅੱਕ ਕੇ ਵੀਨਾ ਨੂੰ ਛੇਤੀ ਹੀ ਵਾਪਸ ਮੁੜਨਾ ਪੈਂਦਾ। ਕਈ ਵਾਰੀ ਵੀਨਾ ਨੇ ਕੇਦਾਰ ਦੇ ਹੱਥੋਂ ਧੁਖਦੀ ਸਿਗਰਟ ਫੜ ਕੇ ਬਾਹਰ ਸੁੱਟ ਦਿੱਤੀ। ਉਸ ਦੀ ਜੇਬ ਚੋਂ ਡੱਬੀ ਕੱਢ ਕੇ ਨਾਲੀ ਵਿੱਚ ਵਗਾਹ ਮਾਰੀ, ਪਰ ਕੇਦਾਰ ਸੀ ਕਿ ਉਸ ਦੀ ਆਦਤ ਵਿੱਚ ਤਿਲ ਮਾਤਰ ਫਰਕ ਨਹੀਂ ਸੀ ਆਉਂਦਾ। ਕਈ ਵਾਰੀ ਵੀਨਾ ਨੇ ਉਸ ਨਾਲ ਕਦੀ ਨਾ ਬੋਲਣ ਦੀਆਂ ਧਮਕੀਆਂ ਵੀ ਦਿੱਤੀਆਂ, ਪਰ ਸਭ ਵਿਅਰਥ।
ਕਦੀ-ਕਦੀ ਤਾਂ ਵੀਨਾ ਇੱਥੋਂ ਤੱਕ ਖਿਝ ਜਾਂਦੀ ਕਿ ਉਹ ਸਹੁੰ ਖਾ ਕੇ ਪ੍ਰਣ ਕਰਕੇ ਕਮਰੇ ਚੋਂ ਨਿਕਲਦੀ ਕਿ ਜਦ ਤੱਕ ਉਹ ਸਿਗਰਟ ਪੀਣ ਦੀ ਆਦਤ ਨਹੀਂ ਛੱਡੇਗਾ, ਉਸ ਨਾਲ ਨਹੀਂ ਬੋਲੇਗੀ। ਪਰ ਹਰ ਵਾਰੀ ਉਸ ਨੂੰ ਬਾਵਜੂਦ ਗੁੱਸੇ ਨਾਲ ਭਰੀ ਪੀਤੀ ਦੇ ਆਪਣੇ ਪ੍ਰਣ ਨੂੰ ਤੋੜਨਾ ਹੀ ਪਿਆ। ਇਸੇ ਤਰ੍ਹਾਂ ਦੇ ਬਹੁਤ ਵਾਰੀ ਦੇ ਰਸੇਵੇਂ ਮਨੇਵੇਂ ਤੋਂ ਬਾਅਦ ਇੱਕ ਦਿਨ ਵੀਨਾ ਦਾ ਦਿਲ ਡਾਢਾ ਹੁੱਸੜ ਗਿਆ। ਉਹ ਸ਼ਾਮ ਨੂੰ ਜਦ ਕੇਦਾਰ ਦੇ ਕਮਰੇ ਵਿੱਚ ਆਈ ਤਾਂ ਕੇਦਾਰ ਚਾਦਰ ਵਲੇਟ ਕੇ ਸੁੱਤਾ ਹੋਇਆ ਸੀ। ਉਸਨੇ ਇਤਨੇ ਗੁੱਸੇ ਨਾਲ ਚਾਦਰ ਉਸ ਉੱਤੋਂ ਖਿੱਚੀ ਕਿ ਚਾਦਰ ਵਿਚਕਾਰੋਂ ਸਾਰੀ ਪਾਟ ਗਈ। ਤੁਹਾਨੂੰ ਕੀ ਹੁੰਦਾ ਜਾਂਦਾ ਵੇ ਭਰਾ ਜੀ ਦਿਨੋਂ ਦਿਨ? ਹਰ ਵੇਲੇ ਪਏ ਰਹਿੰਦੇ ਹੋ ਮੁਹਾਨੇ ਬੇੜੀ ਰੋੜ੍ਹ ਕੇ। ਕੇਦਾਰ ਉੱਠ ਬੈਠਾ ਤੇ ਬੈਠਦਿਆਂ ਹੀ ਉਸ ਦਾ ਹੱਥ ਮੇਜ਼ ਵੱਲ ਵਧਿਆ, ਜਿੱਥੇ ਸਿਗਰਟ ਤੇ ਮਾਚਿਸ ਵਾਲੀਆਂ ਡੱਬੀਆਂ ਪਈਆਂ ਸਨ। ਵੀਨਾ ਨੇ ਝਟਕੇ ਨਾਲ ਉਸ ਦਾ ਹੱਥ ਫੜ ਕੇ ਮੇਜ਼ ਤੇ ਪਹੁੰਚਣ ਤੋਂ ਪਹਿਲਾਂ ਹੀ ਵਾਪਸ ਲੈ ਆਂਦਾ ਤੇ ਖਿਝ ਕੇ ਬੋਲੀ, ਇਹ ਚੰਦਰੀ ਆਦਤ ਕਿਉਂ ਪਾ ਲਈ ਜੇ? ਕੇਦਾਰ ਕੁਝ ਨਹੀਂ ਬੋਲਿਆ। ਅੱਛਾ ਦੱਸੋ, ਤੁਹਾਨੂੰ ਕੀ ਹੁੰਦਾ ਜਾਂਦਾ ਵੇ ਦਿਨੋਂ ਦਿਨ? ਮੈਨੂੰ ਕੁਝ ਵੀ ਨਹੀਂ। ਝੂਠ ਬੋਲਦੇ ਹੋ? ਬਿਲਕੁਲ ਨਹੀਂ। ਫਿਰ ਹੱਸਦੇ ਕਿਉਂ ਨਹੀਂ? ਹੱਸਦਾ ਹਾਂ। ਹੱਸੋ ਫਿਰ। ਲੈ। ਕੇਦਾਰ ਨੇ ਥੋੜ੍ਹਾ ਜਿਹਾ ਹੱਸਣ ਦੀ ਕੋਸ਼ਿਸ਼ ਕੀਤੀ। ਜ਼ੋਰ ਦੀ ਹੱਸੋ। ਕੇਦਾਰ ਹੋਰ ਉੱਚੀ ਹੱਸਿਆ। ਨਹੀਂ, ਹੋਰ ਉੱਚੀ। ਕੇਦਾਰ ਨੇ ਜ਼ੋਰ ਦੀ ਕਹਿਕਾ ਮਾਰਿਆ। ਕਮਰਾ ਗੂੰਜ ਪਿਆ। ਹਾਂ, ਇਸ ਤਰ੍ਹਾਂ। ਵੀਨਾ ਨੇ ਉਸ ਦੀ ਪਿੱਠ ਥਾਪੜਦਿਆਂ ਕਿਹਾ, ਇਕਰਾਰ ਕਰੋ ਕਿ ਇਸੇ ਤਰ੍ਹਾਂ ਹੱਸਿਆ ਕਰੋਗੇ ਹਮੇਸ਼ਾ। ਇਕਰਾਰ ਕਰਦਾ ਹਾਂ। ਨਾਲੇ ਇੱਕ ਹੋਰ ਇਕਰਾਰ। ਕੀ? ਘੁੱਟੇ ਵੱਟੇ ਨਹੀਂ ਰਿਹਾ ਕਰੋਗੇ। ਵੀਨੀ। ਇੱਕ ਠੰਡਾ ਸਾਹ ਭਰ ਕੇ ਉਹ ਬੋਲਿਆ, ਸਭ ਕੁਝ ਤਾਂ ਆਦਮੀ ਦੇ ਆਪਣੇ ਵੱਸ ਵਿੱਚ ਨਹੀਂ ਹੁੰਦਾ। ਕੇਦਾਰ ਦੇ ਇਹ ਸ਼ਬਦ ਕਿਸੇ ਅਸਹਿ ਪੀੜ ਨਾਲ ਵਿੰਨ੍ਹੇ ਹੋਏ ਸਨ। ਵੀਨਾ ਨੇ ਇਸ ਮਜ਼ਮੂਨ ਨੂੰ ਸ਼ਾਇਦ ਹੋਰ ਲੰਮਾ ਕਰਨਾ ਮੁਨਾਸਬ ਨਹੀਂ ਸਮਝਿਆ। ਉਹ ਬੋਲੀ, ਪਾਪਾ ਜੀ ਦੀ ਕੋਈ ਚਿੱਠੀ ਨਹੀਂ ਆਈ ਅਜੇ ਤੋੜੀ? ਨਹੀਂ। ਕੇਦਾਰ ਦਾ ਸਿਰ ਇੱਕ ਵਾਰਗੀ ਝੁਕ ਗਿਆ। ਕਿੰਨੇ ਦਿਨ ਹੋ ਗਏ ਨੇ ਚਿੱਠੀ ਪਾਇਆਂ? ਅੱਠ ਦਸ ਦਿਨ। ਹੋਰ ਪਾ ਦੇਣੀ ਸੀ। ਹੋਰ ਵੀ ਪਾਈ ਸੀ। ਬੇਜੀ ਬੜਾ ਫਿਕਰ ਕਰ ਰਹੇ ਨੇ। ਆਖਦੇ ਨੇ ਰੋਜ਼ ਭੈੜੇ ਭੈੜੇ ਸੁਪਨੇ ਆਉਂਦੇ ਨੇ। ਸੁੱਖ ਹੋਵੇ ਸਹੀ। ਸੁੱਖ ਸਾਂਦ ਏ ਵੀਨਾ, ਫਿਕਰ ਵਾਲੀ ਕੋਈ ਗੱਲ ਨਹੀਂ। ਕੇਦਾਰ ਨੇ ਭਾਵੇਂ ਇਹ ਵਾਕ ਬੜੀ ਦਲੇਰੀ ਨਾਲ ਕਿਹਾ, ਪਰ ਵੀਨਾ ਨੇ ਵੇਖਿਆ ਜਿਵੇਂ ਕੇਦਾਰ ਦੀਆਂ ਅੱਖਾਂ ਕੁਝ ਹੋਰ ਕਹਿ ਰਹੀਆਂ ਹੋਣ। ਕਿਉਂ, ਕੀ ਸੋਚਦੇ ਹੋ? ਵੀਨਾ ਨੇ ਮੋਢਾ ਹਿਲਾ ਕੇ ਪੁੱਛਿਆ। ਕੁਝ ਨਹੀਂ। ਦੱਸਦੇ ਕਿਉਂ ਨਹੀਂ? ਵੀਨਾ ਦਾ ਦਿਲ ਗਿੱਠ-ਗਿੱਠ ਉਛਲ ਰਿਹਾ ਸੀ। ਤਾਂ ਜ਼ਰੂਰ ਕੋਈ ਚਿੱਠੀ ਆਈ ਹੋਵੇਗੀ ਪਾਪਾ ਜੀ ਦੀ। ਸੱਚ ਦੱਸੋ ਭਰਾ ਜੀ, ਉਹ ਰਾਜੀ ਖੁਸ਼ੀ ਨੇ? ਵੀਨਾ ਉਸ ਨੂੰ ਝੰਜੋੜਨ ਲੱਗੀ। ਵੀਨਾ, ਚਿੱਠੀ ਆਈ ਸੀ। ਉਹ ਹਾਲੇ ਨਹੀਂ ਆ ਸਕਦੇ। ਨਹੀਂ ਆ ਸਕਦੇ? ਵੀਨਾ ਬੈਠੀ ਨਾ ਰਹਿ ਸਕੀ। ਉਹ ਉੱਠ ਕੇ ਖੜ੍ਹੀ ਹੋ ਗਈ। ਕਿਉਂ ਪਰ? ਉਹਨਾਂ ਦੀ ਤਬੀਅਤ ਠੀਕ ਨਹੀਂ। ਹੈਂ? ਹਾਂ। ਤੇ ਤੁਸੀਂ ਦੱਸਿਆ ਕਿਉਂ ਨਹੀਂ? ਕਦੋਂ ਆਈ ਸੀ ਚਿੱਠੀ? ਕੀ ਤਕਲੀਫ ਹੈ ਉਹਨਾਂ ਨੂੰ? ਵੀਨਾ ਇੱਕੋ ਸਾਹ ਕਈ ਸਵਾਲ ਕਰ ਗਈ। ਖਤਰੇ ਵਾਲੀ ਕੋਈ ਗੱਲ ਨਹੀਂ। ਬੁਖਾਰ ਹੋ ਗਿਆ ਉਹਨਾਂ ਨੂੰ। ਬੁਖਾਰ? ਉਂਗਲ ਮੂੰਹ ਵਿੱਚ ਪਾਈ ਵੀਨਾ ਕਾਫੀ ਚਿਰ ਸੋਚਦੀ ਰਹੀ ਤੇ ਫਿਰ ਬੋਲੀ, ਕਿੱਥੇ ਜੇ ਉਹਨਾਂ ਦੀ ਚਿੱਠੀ? ਦੁਕਾਨ ਤੇ। ਕਦੋਂ ਆਈ ਸੀ? ਪਰਸੋਂ। ਤੇ ਤੁਸੀਂ ਦੱਸਿਆ ਕਿਉਂ ਨਹੀਂ ਹੁਣ ਤੱਕ? ਮੈਂ ਮੈਂ ਆਖਿਆ ਬੇਜੀ ਐਵੇਂ ਫਿਕਰ ਕਰਨਗੇ। ਵੀਨਾ ਦੇ ਚਿਹਰੇ ਉੱਤੇ ਹਵਾਈਆਂ ਉੱਡ ਰਹੀਆਂ ਸਨ। ਕਿਸੇ ਅਸ਼ੁਭ ਹੋਣੀ ਦੀ ਸ਼ੰਕਾ ਨੇ ਉਸ ਦਾ ਅੰਗ-ਅੰਗ ਜੂੜ ਦਿੱਤਾ। ਇੱਧਰ ਕੇਦਾਰ ਨੂੰ ਧਰਤੀ ਵਿਹਲ ਨਹੀਂ ਸੀ ਦੇ ਰਹੀ।
ਉਹ ਪਛਤਾ ਰਿਹਾ ਸੀ ਕਿ ਇਹ ਕੀ ਬੇਵਕੂਫੀ ਵਾਲੀ ਗੱਲ ਉਸਦੇ ਮੂੰਹੋਂ ਨਿਕਲ ਗਈ। ਉਹ ਘੜੀ ਮੁੜੀ ਇਹ ਸੋਚ ਰਿਹਾ ਸੀ ਕਿ ਇਹ ਉਗਲੀ ਹੋਈ ਗੱਲ ਕਿਸੇ ਤਰ੍ਹਾਂ ਨਿਗਲੀ ਨਹੀਂ ਜਾ ਸਕਦੀ। ਵੀਨਾ, ਉਸਨੇ ਦਿਲ ਨੂੰ ਪਕੇਰਾ ਕਰਕੇ ਕਿਹਾ। ਹਾਂਜੀ। ਇੱਕ ਗੱਲ ਮੰਨੇਗੀ? ਦੱਸੋ। ਤੇ ਵੀਨਾ ਨੇ ਸਹਿਮ ਕੇ ਸ਼ੰਕਾ ਭਰੀ ਨਜ਼ਰ ਨਾਲ ਇੱਕ ਵਾਰੀ ਹੋਰ ਉਸਦੇ ਮੂੰਹ ਵੱਲ ਤੱਕਿਆ। ਇਕਰਾਰ ਕਰ ਵੀਨੀ। ਕਿਸ ਗੱਲ ਦਾ ਇਕਰਾਰ? ਪਾਪਾ ਜੀ ਦੀ ਬਿਮਾਰੀ ਦਾ ਹਾਲ ਅਜੇ ਬੇਜੀ ਨੂੰ ਨਹੀਂ ਦੱਸੇਂਗੀ? ਕਿਉਂ? ਉਹਨਾਂ ਦੇ ਸਿਰ ਤੇ ਤੇਰੇ ਵਿਆਹ ਦੇ ਕੰਮਾਂ ਦੀ ਬੜੀ ਭਾਰੀ ਜ਼ਿੰਮੇਵਾਰੀ ਹੈ। ਜੇ ਉਹਨਾਂ ਨੂੰ ਦੱਸ ਦਿੱਤਾ ਤਾਂ ਸਭ ਕੁਝ ਛੱਡ ਕੇ ਬਹਿ ਜਾਣਗੇ। ਚੰਗਾ, ਨਹੀਂ ਦੱਸਦੀ। ਵੀਨਾ ਦਾ ਗਲਾ ਸੁੱਕਦਾ ਜਾ ਰਿਹਾ ਸੀ। ਇਸ ਤੋਂ ਬਾਅਦ ਵੀਨਾ ਨੇ ਆਪਣੇ ਪਿਓ ਬਾਰੇ ਹੋਰ ਅਨੇਕਾਂ ਸਵਾਲ ਕੇਦਾਰ ਉੱਤੇ ਕੀਤੇ, ਜਿਨ੍ਹਾਂ ਦਾ ਲੱਗਦੀ ਵਾ ਉਹ ਤਸੱਲੀ ਭਰਪੂਰ ਜਵਾਬ ਕੱਢ-ਕੱਢ ਕੇ ਦਿੰਦਾ ਗਿਆ। ਦਿਲ ਉੱਤੇ ਇੱਕ ਨਵੀਂ ਚਿੰਤਾ ਦਾ ਬੋਝ ਲੱਦ ਕੇ ਵੀਨਾ ਕਮਰੇ ਚੋਂ ਬਾਹਰ ਨਿਕਲੀ ਤੇ ਉਸ ਦੀਆਂ ਲੱਤਾਂ ਡੋਲ ਰਹੀਆਂ ਸਨ। ਤੇ ਇਸ ਦੇ ਨਾਲ ਹੀ ਖਤਮ ਹੁੰਦਾ ਹੈ ਭਾਗ ਚੌਦਵਾਂ। ਉਮੀਦ ਆ ਤੁਹਾਨੂੰ ਆਪਣਾ ਕੰਮ ਚੰਗਾ ਲੱਗ ਰਿਹਾ ਹੋਵੇਗਾ। ਜਿਹੜੇ ਜਿਹੜੇ ਦੋਸਤ ਆਪਣੇ ਇਸ ਨਾਵਲ ਨੂੰ ਸੁਣ ਰਹੇ ਆ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਔਰ ਜਿਹੜੇ ਦੋਸਤ ਨਵੇਂ ਆ ਉਹ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਜੋ ਭਵਿੱਖ ਦੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।